ਹੜ੍ਹਾਂ ਨੂੰ ਲੈ ਕੇ ਜਿਹੜੀ ਪੰਜਾਬ ਦੇ ਵਿੱਚ ਵੱਡੀ ਮਾਰ ਦਿਖਾਈ ਦੇ ਰਹੀ ਹੈਗੀ ਹੈ, ਪ੍ਰਬੰਧ ਖੋਖਲੇ ਹੈਗੇ ਆ।
ਦੇਖੋ, ਇਹ ਕੱਲੀ ਕੁਦਰਤ ਦੀ ਕਰੋਪੀ ਨਹੀਂ, ਇਹ ਸਰਕਾਰ ਤੇ ਪ੍ਰਸ਼ਾਸਨ ਦੀ ਵੀ ਅਣਗਹਿਲੀ ਹੈ। ਇਹ ਬਿਲਕੁਲ ਸਾਫ਼ ਹੋ ਗਿਆ ਵੀ ਜਿਸ ਤਰੀਕੇ ਦੇ ਨਾਲ ਡਰੇਨਾਂ ਦੀ ਸਫਾਈ ਸਮੇਂ ਸਿਰ ਨਹੀਂ ਕੀਤੀ ਗਈ, ਬੰਨ੍ਹ ਪੱਕੇ ਨਹੀਂ ਸਮੇਂ ਸਿਰ ਮਜ਼ਬੂਤ ਨਹੀਂ ਕੀਤੇ ਗਏ, ਉਹਦੇ ਕਾਰਨ ਇਹ ਸਾਰਾ ਕੁਝ ਜਿਹੜਾ ਹੈ ਇਹ ਵੱਧ ਗਿਆ। ਮੈਂ ਨਹੀਂ ਕਹਿੰਦਾ ਵੀ ਨਹੀਂ ਸੀ ਹੋਣਾ, ਪਰ ਇੰਨਾ ਜ਼ਿਆਦਾ ਵੱਧ ਗਿਆ ਵੀ ਅੱਜ ਜਿਹੜਾ ਹੈ ਨੁਕਸਾਨ ਉਹ ਅਰਬਾਂ ਦੇ ਵਿੱਚ ਤੇ ਲੱਖਾਂ ਏਕੜ ਦੇ ਵਿੱਚ ਹੋ ਗਿਆ। ਸੋ ਇਸ ਲਈ ਇਹ ਸਰਕਾਰ ਦੀ ਜਿਹੜੀ ਹੈ, ਸਰਕਾਰ ਨੂੰ ਫਿਕਸ ਕਰਨੀ ਚਾਹੀਦੀ ਹੈ ਜ਼ਿੰਮੇਵਾਰੀ, ਤੇ ਐ ਨਾ ਹੋਵੇ ਵੀ ਜਿਹੜਾ ਗਲਤ ਲੋਕਾਂ ਨੂੰ ਜਿਹੜਾ ਹੈ ਨਿਸ਼ਾਨਾ ਬਣਾਇਆ ਜਾ ਰਿਹਾ। ਦੇਖੋ, ਇਹਨਾਂ ਨੇ ਹੁਣ ਕੁਝ ਸਿਆਸੀ ਲੀਡਰ ਉਹ ਕ੍ਰਿਸ਼ਨ ਕੁਮਾਰ ਨੂੰ ਨਿਸ਼ਾਨਾ ਬਣਾ ਰਹੇ ਨੇ, ਪਰ ਮੈਂ ਕਹਿ ਸਕਦਾ ਕਿਉਂਕਿ ਮੈਂ ਮੇਰੇ ਨਾਲ ਉਹਨੇ ਕੰਮ ਕੀਤਾ ਹੈਗਾ ਵੀ ਉਹਦੇ ਨਾਲੋਂ ਮਿਹਨਤੀ, ਇਮਾਨਦਾਰ ਤੇ ਐਫੀਸ਼ੀਐਂਟ ਕੋਈ ਅਫਸਰ ਅੱਜ ਪੰਜਾਬ ਸਰਕਾਰ 'ਚ ਨਹੀਂ ਹੈਗਾ। ਜਿੰਨਾ ਕੁ ਵੀ ਬਚਾਅ ਹੋਇਆ ਉਹਦੇ ਕਰਕੇ ਹੋਇਆ, ਤੇ ਅੱਜ ਉਸੇ ਨੂੰ ਟਾਰਗੇਟ ਬਣਾਇਆ ਜਾ ਰਿਹਾ। ਮਤਲਬ ਸਰਕਾਰ ਆਪਦੀਆਂ ਨਲਾਇਕੀਆਂ ਲੁਕਾਉਣ ਲਈ, ਆਪਦੀਆਂ ਕਮਜ਼ੋਰੀਆਂ ਲੁਕਾਉਣ ਵਾਸਤੇ ਜਿਹੜਾ ਹੈ ਉਹ ਹੋਰ ਪਾਸੇ ਲੋਕਾਂ ਨੂੰ ਜਿਹੜਾ ਨਿਸ਼ਾਨੇ ਬਣਾ ਰਹੀ ਹੈ, ਕਦੇ ਕਿਸੇ ਅਫਸਰ ਨੂੰ ਜਾਂ ਕਿਸੇ ਹੋਰ ਨੂੰ। ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ। ਤੇ ਮੈਂ ਸਮਝਦਾ ਅੱਜ ਚਲੋ ਮੈਂ ਹਜੇ ਇਸ ਗੱਲ ਤੇ ਜ਼ਿਆਦਾ ਡੀਪਲੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਹਜੇ ਨਾ ਸਿਆਸਤ ਕਰਨ ਦਾ ਸਮਾਂ ਨਹੀਂ, ਹੁਣ ਤਾਂ ਲੋਕਾਂ ਦੀ ਮਦਦ ਕਰਨ ਦਾ ਸਮਾਂ। ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਹਰ ਵਰਗ ਦਾ, ਜਿਹਨੇ ਜਿੰਨਾ ਕੁ ਵੀ ਕਰ ਸਕਦਾ ਸੀ ਆਪਦਾ ਹਿੱਸਾ ਪਾਇਆ ਜਿਹੜੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਲਈ, ਲੋੜਵੰਦਾਂ ਦੀ ਮਦਦ ਕਰਨ ਲਈ। ਆ ਸਾਰਾ ਪੰਜਾਬ ਇਕੱਠਾ ਹੋ ਗਿਆ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ। ਸੋ ਸਿਰ ਝੁਕਦਾ ਹੈ ਮੇਰਾ ਸੰਗਤ ਦੇ ਅੱਗੇ, ਜਿਨ੍ਹਾਂ ਨੇ ਜਿਹੜਾ ਇੰਨੀ ਜ਼ਿਆਦਾ ਮਦਦ ਕੀਤੀ ਹੈ ਵੀ ਮੈਨੂੰ ਦੱਸ ਰਹੇ ਵੀ ਉੱਥੇ ਜਿਹੜਾ ਸਮਾਨ ਭੇਜਿਆ ਜਾ ਰਿਹਾ ਉਹ ਰੱਖਣ ਦੀ ਜਗ੍ਹਾ ਨਹੀਂ ਹੈਗੀ। ਹੁਣ ਤਾਂ ਇਹ ਹੈ ਵੀ ਜਦ ਹੜ੍ਹ ਥੱਲੇ ਉਤਰ ਜਾਣ, ਪਾਣੀ ਨੀਵਾਂ ਹੋ ਜਾਊਗਾ, ਉਦੋਂ ਬਾਅਦ ਉਹਨਾਂ ਨੂੰ ਹਰ ਪ੍ਰਕਾਰ ਦੀ ਮਦਦ ਦੀ ਲੋੜ ਹੋਏਗੀ, ਤੇ ਉਦੋਂ ਵੀ ਜਿਹੜਾ ਸਾਰੇ ਉਸੇ ਤਰੀਕੇ ਦੇ ਨਾਲ ਜਿਹੜੇ ਸਾਡੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੀ ਮਦਦ ਕੀਤੀ ਜਾਵੇ, ਤੇ ਸਰਕਾਰ ਜਿਹੜਾ ਜਲਦੀ ਤੋਂ ਜਲਦੀ ਉਹਦਾ ਮੁਆਵਜ਼ਾ ਜਿਹੜਾ ਲੋਕਾਂ ਤੱਕ ਪਹੁੰਚਾਵੇ।